ਗਨਮੈਨ ਨਹੀਂ ਰੱਖਾਂਗੇ, ਗੱਡੀਆਂ ਨਹੀਂ ਹੋਣਗੀਆਂ, ਪਰ ਲੋਕ ਕਹਿੰਦੇ ਜੀ ਹੁਣ ਤਾਂ ਸਾਰਾ ਕੁਝ ਹੀ ਸਗੋਂ ਵੱਧ ਕਰਤਾ।
ਦੇਖੋ ਜੀ, ਇਹ ਜਦੋਂ ਮੈਂ ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ।
ਲੋਕ ਕਹਿੰਦੇ ਜੀ ਕਮੀਆਂ ਦੇ ਵਿਹੜੇ ਦੇ ਗੀਤ ਗਾਉਣ ਵਾਲੇ Bhagwant Mann ਸਾਹਿਬ ਹੋਰੀ ਉਸ ਤੋਂ ਬਾਅਦ ਮਜ਼ਦੂਰਾਂ ਨੂੰ ਮਿਲਦੇ ਨਹੀਂਗੇ।
ਪਹਿਲਾਂ ਇਹ ਕੋਈ ਸੋਨੇ ਦਾ ਚਮਚ ਲੈ ਕੇ ਨਹੀਂ ਜੰਮਿਆ ਹੋਇਆ, ਸਾਰੇ ਆਮ ਘਰਾਂ 'ਚ ਹੀ ਆਏ ਨੇ।
ਸਾਡੇ ਨਾਲ ਅੱਜ ਜਿਨ੍ਹਾਂ ਦੀ ਤਸਵੀਰ ਕੈਮਰੇ 'ਚ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨਾਂ ਬਾਰੇ ਦੱਸਣਾ ਜਾਂ ਬੋਲਣਾ ਬਹੁਤ ਛੋਟੀ ਗੱਲ ਹੈ, ਕਿਉਂਕਿ ਹਰ ਬੱਚੇ ਤੋਂ ਬਜ਼ੁਰਗ ਤੱਕ ਇਹਨਾਂ ਦੇ ਚਿਹਰੇ ਤੇ ਨਾਂ ਤੋਂ ਵਾਕਿਫ ਹੈ। ਇਹ ਪਹਿਲਾਂ ਕਲਾਕਾਰ ਸੀ, ਕਮੇਡੀਅਨ ਸੀ, ਗਾਇਕ ਸੀ ਤੇ ਹੁਣ ਇਹ ਸਿਆਸਤ 'ਚ ਆ ਚੁੱਕੇ ਨੇ। Karamjit Anmol ਜੀ ਸਾਡੇ ਨਾਲ ਨੇ। ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਇੱਕ ਇੰਟਰਵਿਊ ਸੁਣੀ ਸੀ ਅੱਜ ਤੋਂ ਲਗਭਗ ਸੱਤ ਅੱਠ ਸਾਲ ਪਹਿਲਾਂ।
ਜੀ ਜੀ ਜੀ,
ਉਹਦੇ 'ਚ ਤੁਹਾਨੂੰ ਇਹ ਪੁੱਛਿਆ ਗਿਆ ਸੀ ਵੀ ਤੁਸੀਂ ਸਿਆਸਤ 'ਚ ਆਓਗੇ ਕਿ ਨਹੀਂ, ਤੇ ਤੁਸੀਂ ਕਿਹਾ ਸੀ ਨਾ ਜੀ ਨਾ, ਮੈਂ ਬਿਲਕੁਲ ਨਹੀਂ ਆਉਂਗਾ, ਕਿਉਂਕਿ ਅਸੀਂ ਤਾਂ ਘੁੱਗੀ ਜੀ ਨੂੰ ਮਸਾਂ ਵਾਪਸ ਬੁਲਾਇਆ ਤੇ ਹੁਣ ਤੁਸੀਂ ਆਪ ਆ ਗਏ।
ਬਸ ਜੀ, ਪਤਾ ਨਹੀਂ ਹੁੰਦਾ ਵੀ ਇਹ ਪ੍ਰਮਾਤਮਾ ਨੇ ਡਿਜ਼ਾਈਨ ਕੀਤਾ ਹੁੰਦਾ ਹੈ ਸਭ ਕੁਝ ਕਿ ਕਿੱਧਰ ਨੂੰ ਜਾਣਾ, ਤੇ ਇਹ ਸਬੱਬ ਬਣ ਗਏ ਕੋਈ ਆ ਗਏ ਜੀ।
ਹੁਣ ਬੀਜੇਪੀ ਦੇ ਪ੍ਰਧਾਨ ਜਾਖੜ ਸਾਹਿਬ ਕੱਲ ਕਹਿ ਰਹੇ ਸੀ ਵੀ ਇਹ ਜਿਹੜੇ ਅੱਠ ਉਮੀਦਵਾਰ ਐਲਾਨੇ ਨੇ ਨਾ, ਇਹਨਾਂ ਦੇ ਨਾਂ ਤਾਂ ਕਹਿੰਦੇ ਵਾਪਸ ਲੈ ਲੈਣੇ ਨੇ ਤੇ ਨਵੇਂ ਨਾਂ ਐਲਾਨੇ ਜਾਣਗੇ, ਇਹਦੇ 'ਚ ਕੋਈ ਸੱਚ ਹੈ?
ਅੱਛਾ ਜੀ, ਬਿਲਕੁਲ ਸੱਚ ਨਹੀਂ ਜੀ, ਉਹ ਕੱਲ ਮਾਨ ਸਾਹਿਬ ਨੇ ਤੁਸੀਂ ਬਿਆਨ ਪੜ੍ਹ ਹੀ ਲਿਆ ਹੋਣਾ ਉਹਨਾਂ ਦਾ।
ਅੱਛਾ, ਤੁਹਾਨੂੰ ਜਿਹੜੀ ਇਹ ਟਿਕਟ ਮਿਲੀ ਹੈ, ਇਹਦੇ ਵਿੱਚ ਤੁਹਾਡਾ ਕੰਮ ਦੇਖਿਆ, ਤੁਹਾਡੀ ਕਲਾਕਾਰੀ ਦੇਖੀ ਆ, ਤੁਹਾਡਾ ਪੈਸਾ ਦੇਖਿਆ ਕਿ Bhagwant Mann ਸਾਹਿਬ ਨਾਲ ਜਿਹੜੀ ਦੋਸਤੀ ਆ ਉਹ ਮੁੱਖ ਵਜ੍ਹਾ?
ਦੇਖੋ ਜੀ, ਇਹ ਤਾਂ ਮੈਂ ਕਹਿ ਨਹੀਂ ਸਕਦਾ ਕੀ ਦੇਖਿਆ, ਪਰ ਮੈਂ Bhagwant Mann ਸਾਹਿਬ ਨੂੰ ਦੇਖਿਆ ਔਰ ਕੇਜਰੀਵਾਲ ਸਾਹਿਬ ਨੂੰ ਦੇਖਿਆ, ਕਿਉਂਕਿ ਮਾਨ ਸਾਹਿਬ ਅੱਜ ਤੋਂ ਨਹੀਂ, ਬਚਪਨ ਤੋਂ ਮੈਂ ਉਹਨਾਂ ਨੂੰ ਜਾਣਦਾ, ਅਸੀਂ ਇਕੱਠੇ ਰਹੇ ਹਾਂ। ਉਹਨਾਂ ਦੇ ਮਤਲਬ ਦਿਲ 'ਚ ਸਮਾਜ ਪ੍ਰਤੀ, ਲੋਕਾਂ ਪ੍ਰਤੀ ਬੜਾ ਇੱਕ ਜਜ਼ਬਾ ਸੀ ਕਿ ਇਹ ਕਿਵੇਂ ਜਿਹੜਾ ਸਿਸਟਮ ਹੈ ਖਰਾਬ ਹੋਇਆ ਵਾ, ਇਹਨੂੰ ਕਿਵੇਂ ਠੀਕ ਕੀਤਾ ਜਾਵੇ। ਤਾਂ ਉਹਨਾਂ ਦੇ ਮਗਰ ਮਗਰ ਹੀ ਮੈਂ ਚੱਲਿਆ ਉਹਨਾਂ ਜੀ, ਉਸੇ ਕਰਕੇ ਇੱਧਰ ਹੋ ਗਿਆ ਕੰਮ।
ਕੀ ਉਦੇਸ਼ ਮਨ 'ਚ ਲੈ ਕੇ ਸਿਆਸਤ 'ਚ ਆਏ ਹੋ?
ਦੇਖੋ ਜੀ, ਬੜੇ ਥੱਲੇ ਉੱਠੇ ਹੋਏ ਆ, ਹੌਲੀ ਹੌਲੀ ਰੋਟੀ ਜੋਗੇ ਹੋਏ, ਕਮਾ ਲਿਆ ਬਥੇਰਾ ਕੁਛ ਕਮਾਇਆ ਵੀ ਹੈ, ਤੇ ਨਾਲ ਨਾਲ ਚੇਟਕ ਇੱਕ ਇਹ ਵੀ ਸੀਗੀ, ਸਮਾਜ ਸੇਵਾ ਦੀ ਵੀ ਸੀਗੀ, ਤੇ ਪਿੰਡ ਪੱਧਰ ਤੇ ਮਾੜੇ ਮੋਟੇ ਕੰਮ ਕਰਦੇ ਰਹਿੰਦੇ ਹਾਂ ਨਾ ਲੋਕ ਸੇਵਾ ਦੇ, ਤੇ ਇਹੀ ਚੀਜ਼ ਜਿਹੜੀ ਅੱਗੇ ਲੈ ਕੇ ਆਈ ਕਿ ਕੋਈ ਜ਼ਿੰਮੇਵਾਰੀ ਮਿਲਦੀ ਹੈ ਤਾਂ ਪਰਮਾਤਮਾ ਸੁੱਖ ਰੱਖੇ ਵੀ ਬਹੁਤ ਕੁਛ ਕਰਾਂਗੇ ਇਲਾਕੇ ਦੇ ਲਈ।
ਅੱਛਾ, ਜਿਹੜਾ ਕਲਾਕਾਰ ਹੁੰਦਾ ਨਾ ਉਹ ਬੜਾ ਭਾਵਨਾਤਮਕ ਤੇ ਜਜ਼ਬਾਤੀ ਹੁੰਦਾ, ਤੇ ਜਿਹੜੀ ਸਿਆਸਤ ਹੁੰਦੀ ਹੈ ਬੜੀ ਨਿਰਦਈ ਚੀਜ਼ ਹੁੰਦੀ ਆ, ਦੋਵਾਂ 'ਚ ਮੈਨੇਜ ਕਰ ਲਓਗੇ?
ਜੀ ਜੀ, ਜੀ ਜੀ। ਦੇਖੋ ਜੀ, ਸਿਆਣੇ ਕਹਿੰਦੇ ਵੀ ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਹੈ ਨਾ। ਤੁਸੀਂ ਸਹੀ ਹੋ ਤਾਂ ਪਰਮਾਤਮਾ ਵੀ ਤੁਹਾਡੇ ਨਾਲ ਅੰਗ ਸੰਗ ਸਹਾਈ ਹੁੰਦਾ ਹੈ ਨਾ। ਜਦੋਂ ਤੁਸੀਂ ਤੁਹਾਡੇ ਅੰਦਰ ਪਾਪ ਹੁੰਦਾ ਫਿਰ ਸਾਰਾ ਕੁਛ ਹੀ ਗਲਤ ਹੁੰਦਾ ਹੈ ਨਾ। ਤੁਸੀਂ ਆਪ ਆਪ ਪਹਿਲਾਂ ਇਮਾਨਦਾਰ ਹੋਵੋ ਤਾਂ ਸਾਰੀ ਦੁਨੀਆ ਤੁਹਾਨੂੰ ਇਮਾਨਦਾਰੀ ਦਿਖੂਗੀ ਔਰ ਪਰਮਾਤਮਾ ਵੀ ਤੁਹਾਡੇ ਅੰਗ ਸੰਗ ਰਹੂਗਾ।
Karamjit Anmol ਜਿਹੜੇ ਨੇ ਉਹ ਸੰਗਰੂਰ ਤੋਂ ਨੇ, ਟਿਕਟ ਉਹਨਾਂ ਨੂੰ ਮਿਲੀ ਆ ਫਰੀਦਕੋਟ ਤੋਂ, ਤੇ ਕੀ ਜਿੱਤ ਕੇ Karamjit Anmol ਫਰੀਦਕੋਟ ਦਿਖਿਆ ਕਰਨਗੇ?
ਬਿਲਕੁਲ ਦਿਖਿਆ ਕਰਾਂਗੇ ਜੀ, ਕਿਉਂ ਨਹੀਂ? ਕਿਉਂਕਿ ਮੈਂ ਇਹ ਮੇਰੀ ਮਤਲਬ ਮੈਨੂੰ ਨਹੀਂ ਲੱਗਦਾ ਕੋਈ ਮੈਂ ਬਾਹਰੋਂ ਆ, ਮੇਰੇ ਨਾਨਕੇ ਇਸੇ ਕੰਸਟੀਚਿਊਂਸੀ 'ਚ ਹੈ। ਮੈਂ ਪੜ੍ਹਿਆ ਵੀ ਇੱਥੇ ਹੀ ਆ ਜੀ, ਪ੍ਰੈ- ਆਪਣਾ ਛੇਵੀਂ ਤੋਂ ਲੈ ਕੇ ਨੌਵੀਂ ਤੱਕ ਮੇਰੇ ਨਾਨਕੇ ਪਿੰਡ ਜਲਾਲ।
ਅੱਛਾ ਜੀ।
ਮੈਨੂੰ ਮੇਰੇ ਲਈ ਕੋਈ ਨਵਾਂ ਨਹੀਂ, ਨਾ ਮੈਂ ਲੋਕਾਂ ਲਈ ਨਵਾਂ।
ਅੱਛਾ, ਹੁਣ ਤੱਕ ਨਾ ਕਈ ਪਾਰਟੀਆਂ ਨੇ ਕਲਾਕਾਰਾਂ ਨੂੰ, ਐਕਟਰਾਂ ਨੂੰ ਟਿਕਟ ਦਿੱਤੀ ਹੈ, ਜਿਵੇਂ ਕਿ ਸੰਨੀ ਦਿਓਲ, ਜਿਵੇਂ ਕਿ ਹੇਮਾ ਮਾਲਿਨੀ, ਜਿਵੇਂ ਕਿ ਗੋਵਿੰਦਾ ਜੀ, ਜਿਵੇਂ ਕਿ ਹੋਰ ਕਈ। ਉਹ ਜਿੱਤਣ ਤੋਂ ਬਾਅਦ ਨਾ ਆਪਦੇ ਕੰਮ 'ਚ ਵਿਅਸਤ ਹੋ ਜਾਂਦੇ ਨੇ, ਹਲਕਿਆਂ 'ਚ ਨਜ਼ਰ ਨਹੀਂ ਆਉਂਦੇ। ਕੀ ਤੁਸੀਂ ਵੀ ਇੰਜ ਕਰੋਗੇ?
ਨਹੀਂ ਜੀ, ਮੈਂ ਤਾਂ ਇਸੇ ਪੰਜਾਬ ਦਾ ਜੰਮ ਪਲ ਹਾਂ। ਉਹ ਲੋਕ ਬੰਬੇ ਰਹਿੰਦੇ ਨੇ, ਉਹਨਾਂ ਲਈ ਔਖਾ ਲੱਗਦਾ, ਪਰ ਮੈਂ ਤਾਂ ਮੇਰਾ ਕੀ ਹੈ, ਜੇ ਮੈਂ ਕੰਮ ਵੀ ਕਰੂੰ ਤਾਂ ਮੈਂ ਪੰਜਾਬ 'ਚ ਹੀ ਕਰੂੰਗਾ। ਮੈਂ ਮੇਰੀ ਸ਼ੂਟਿੰਗ ਮੈਂ ਜੇ ਬਾਹਲੀ ਜ਼ਰੂਰੀ ਮੈਂ ਫਰੀਦਕੋਟ ਰੱਖ ਲੂੰਗਾ, ਫਿਰ ਲੋਕਾਂ ਨੂੰ ਤਾਂ ਮਿਲਦਾ ਰਹੂੰਗਾ ਨਾ, ਕੋਈ ਮੇਰੇ ਲਈ ਔਖਾ ਨਹੀਂ ਹੈਗਾ।
ਅੱਛਾ, ਇੱਕ ਨਾ ਲੋਕਾਂ 'ਚ ਵੱਡਾ ਸਵਾਲ ਗੂੰਜ ਰਿਹਾ। ਲੋਕ ਕਹਿੰਦੇ Aam Admi Party ਸੀ ਤੇ ਆਮ ਲੋਕਾਂ ਦੀ ਗੱਲ ਕਰਦੀ ਸੀ, ਪਰ ਕਹਿੰਦੇ ਜੀ ਹੁਣ ਜਿਹੜੇ ਅੱਠ ਉਮੀਦਵਾਰ ਐਲਾਨੇ ਨੇ, ਇਹ ਕਹਿੰਦੇ ਸਾਰੇ ਹੀ ਖਾਸ ਨੇ, ਚਾਰ ਪੰਜ ਮੰਤਰੀ ਨੇ, ਇੱਕ ਜਿਹੜੇ ਨੇ ਉਹ ਕਲਾਕਾਰੀ ਦਾ ਵੱਡਾ ਨਾਂ, ਕਹਿੰਦੇ ਜੀ ਆਮ ਕਿਹੜਾ ਹੋ ਗਿਆ?
ਦੇਖੋ ਜੀ, ਇਹ ਆਮ ਜਿਹੜੇ ਅਗਲੇ ਐਮ ਐਲ ਏ ਆਉਣਗੇ ਉਹ ਵੀ ਤਾਂ ਆਮ ਹੀ ਹੋਣਗੇ, ਜਿਹੜੇ ਜਿੱਤ ਕੇ ਆ ਗਏ ਉਹ ਵੀ ਤਾਂ ਥਾਂ ਭਰਨੀ ਹੈ, ਉਹਦੇ 'ਚ ਆਮ ਹੀ ਹੋਣਗੇ ਸਾਰੇ, ਇਹ ਵੀ ਆਮ ਹੀ ਨੇ, ਕਿਉਂਕਿ ਹਰ ਇੱਕ ਬੰਦੇ ਦਾ ਰਾਈਟ ਬਣਦਾ ਉਹ ਰਾਈਜ਼ ਕਰਨਾ ਆਉਂਦਾ ਹੈ ਨਾ, ਹੌਲੀ ਹੌਲੀ ਆਮ ਤੋਂ ਖਾਸ ਬਣਦਾ ਹੀ ਹੈ ਹਰ ਇੱਕ ਬੰਦਾ।
ਅੱਛਾ, ਜਿਹੜੇ ਫਰੀਦਕੋਟ ਹਲਕੇ ਦੇ ਆਮ ਵਰਕਰ ਸੀ, ਛੋਟੇ ਆਗੂ ਸੀ, ਦਸ ਦਸ ਸਾਲ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਇਹ ਨਹੀਂ ਲੱਗਦਾ ਤੁਹਾਨੂੰ ਪਾਰਟੀ ਨੇ ਇੱਥੇ ਭੇਜਤਾ, ਉਹਨਾਂ ਚੋਂ ਬੜੇ ਸੀ ਜਿਹੜੇ ਚਾਹਵਾਨ ਸੀ ਐਮਪੀ ਦੀ ਟਿਕਟ ਦੇ, ਉਹਨਾਂ ਦੀਆਂ ਆਸਾਂ ਉਮੀਦਾਂ ਸਦਰਾਂ ਦੇ ਉੱਪਰ ਕਿਤੇ ਨਾ ਕਿਤੇ ਪਾਣੀ ਫਿਰਿਆ ਜਾਂ ਉਹਨਾਂ 'ਚ ਨਿਰਾਸ਼ਾ ਆਈ ਹੋਊਗੀ?
ਦੇਖੋ ਜੀ, ਹੋ ਸਕਦਾ ਹੀ ਹੋਵੇ, ਪਰ ਮੈਂ ਵਿਸ਼ਵਾਸ ਦਿਵਾਉਣਾ ਕਿ ਜੇ ਕੱਲ੍ਹ ਨੂੰ ਮੈਨੂੰ ਮੌਕਾ ਮਿਲਦਾ ਤਾਂ ਸਮਝੋ ਉਹੀ ਐਮਪੀ ਨੇ। ਮੈਨੂੰ ਪਤਾ ਕਿਉਂਕਿ ਉਹਨਾਂ ਨੇ ਖੂਨ ਪਸੀਨੇ ਨਾਲ ਇਹ ਸਿੰਜੀ ਪਾਰਟੀ ਹੈ ਔਰ ਇਮਾਨਦਾਰ ਵੀ ਨੇ। ਮੈਂ ਕਈ ਬੰਦਿਆਂ ਨੂੰ ਮਿਲਿਆ ਵੀ ਹਾਂ, ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਕੋਈ ਨਿਰਾਸ਼ਾ ਨਹੀਂ ਹੋਊਗੀ।
ਪਹਿਲਾਂ ਜਦੋਂ election ਪੰਜਾਬ 'ਚ ਨਹੀਂ ਸੀ ਹੋਏ, ਜਦੋਂ ਬਾਨਵੇਂ ਸੀਟਾਂ ਦੇ ਕੇ ਇਤਿਹਾਸਕ ਜਿੱਤ Aam Admi Party ਨੂੰ ਲੋਕਾਂ ਨੇ ਦਿੱਤੀ, ਬੜਾ ਮਾਣ ਬਖਸ਼ਿਆ, ਪਹਿਲੀ ਵਾਰ ਲੋਕਾਂ ਨੇ ਤੇ ਦੇਸ਼ ਨੇ ਨਜ਼ਾਰਾ ਵੇਖਿਆ।
ਜੀ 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 ਜੀ
ਉਸ ਤੋਂ ਪਹਿਲਾਂ ਤੁਹਾਡੀ ਇੱਕ ਵੀਡੀਓ ਤੁਹਾਡੀ ਤੇ ਮਾਨ ਸਾਹਿਬ ਦੀ ਕਮੀਆਂ ਦੇ ਵਿਹੜੇ ਦੇ ਗੀਤ ਵਾਲੀ ਬਹੁਤ ਦੇਖੀ ਗਈ, ਪਰ ਉਸ ਤੋਂ ਬਾਅਦ ਨਾ ਇੱਕ ਇਲਜ਼ਾਮ, ਇੱਕ ਸਵਾਲ ਫਿਜ਼ਾ 'ਚ ਗੂੰਜ ਰਿਹਾ, ਔਰ ਮਜ਼ਦੂਰ ਧਰਨੇ ਲਾਉਣ ਗਏ ਉਹਨਾਂ ਦੀ ਕੋਠੀ ਅੱਗੇ ਤੇ ਚਾਰ ਲਾਠੀ ਚਾਰਜ ਕਹਿੰਦੇ ਮਜ਼ਦੂਰਾਂ ਤੇ ਹੋਏ।
ਜੀ ਜੀ ਜੀ। ਦੇਖੋ ਜੀ, ਮਿਲਣ ਦੀ ਗੱਲ ਇਹ ਹੁੰਦੀ ਹੈ ਕਿਉਂਕਿ ਜਦੋਂ ਜ਼ਿੰਮੇਵਾਰੀ ਵੱਡੀ ਪੈ ਜਾਂਦੀ ਹੈ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕੋਈ ਵੀ ਉਹ ਨਹੀਂ ਬਿਲਕੁਲ ਹੀ ਨਹੀਂ ਮਿਲਦੇ। ਕਰਨਗੇ, ਉਹਨਾਂ ਕੋਲ ਪਾਲਿਸੀਜ਼ ਹੈਗੀਆਂ ਨੇ ਮਜ਼ਦੂਰਾਂ ਲਈ ਵੀ, ਉਹ ਗੌਰਮੈਂਟ ਕਰ ਰਹੀ ਹੈ ਕੰਮ।
ਇੱਕ ਨਾ Aam Admi Party ਦਾ ਨਾਰਾ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ।
ਰੱਬ ਪਰਮਾਤਮਾ ਨੇ ਮੌਕਾ ਦਿੱਤਾ ਜਾਂ ਲੋਕਾਂ ਨੇ ਮੌਕਾ ਦਿੱਤਾ ਤਾਂ ਮੈਂ ਇਸ ਚੀਜ਼ ਤੋਂ ਦੂਰ ਰਹੂੰਗਾ।
ਅੱਛਾ, ਇੱਕ ਨਾ ਹੋਰ ਸਵਾਲ ਹੈ, ਜਿਵੇਂ ਪਿਛਲੇ ਦਿਨੀ ਰਾਜਕੁਮਾਰ ਚੱਬੇਵਾਲ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਚ ਆਏ ਨੇ, ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਉਹ ਕਾਂਗਰਸ ਚੋਂ ਆ ਗਏ। ਲੋਕ ਇਹ ਕਹਿੰਦੇ ਵੀ ਜੇ ਸੁਖਬੀਰ ਬਾਦਲ ਤੇ ਰਾਜਾ ਵੜਿੰਗ ਚਾਹਣ ਵੀ ਅਸੀਂ ਵੀ ਆਮ ਆਦਮੀ ਚ ਆਉਣਾ ਹੈ, ਤਾਂ ਫਿਰ ਕੀ Aam Admi Party ਉਹਨਾਂ ਨੂੰ ਵੀ ਲੈ ਲੂਗੀ?
ਇਹ ਤਾਂ ਸੀਨੀਅਰ ਲੀਡਰਸ਼ਿਪ ਹੀ ਦੱਸ ਸਕਦੀ ਹੈ ਜੀ।
ਕਿਉਂਕਿ ਲੋਕ ਕਹਿੰਦੇ ਨੇ ਵੀ ਜਿਹੜਾ ਬੰਦਾ ਕਿਸੇ ਪਾਰਟੀ 'ਚ ਰਿਹਾ, ਉਹਦੀ ਸੋਚ, ਸਮਝ, ਵਿਚਾਰਧਾਰਾ ਉਹਦੀ ਹੁੰਦੀ ਆ, ਤੇ ਰਾਤੋਂ ਰਾਤ ਉਹ ਬਦਲ ਕਿਵੇਂ ਜਾਂਦੀ ਹੈ?
ਦੇਖੋ ਜੀ, ਹੁਣ ਪਤਾ ਨਹੀਂ, ਉਹ ਤਾਂ ਉਹੀ ਜਾਣਨ ਵੀ ਜਿਹੜੇ ਮਤਲਬ ਇਦਾਂ ਹੁੰਦਾ, ਕਿਉਂਕਿ ਪਾਰਟੀਆਂ ਨੂੰ ਬੰਦੇ ਵੀ ਚਾਹੀਦੇ ਹੁੰਦੇ ਨੇ, ਸਾਰਾ ਕੁਝ ਚਾਹੀਦਾ। ਬਾਕੀ ਇਹਦੇ ਤੇ ਜ਼ਿਆਦਾ ਜਿਹੜੇ ਸਾਡੇ ਸੀਨੀਅਰ ਨੇਤਾ ਲੋਕ ਨੇ, ਉਹ ਵਧੀਆ ਜਵਾਬ ਦੇ ਸਕਦੇ ਆ।
ਕਰਮਜੀਤ ਜੀ, ਅੱਜ ਫੇਰ ਮਨ ਕਰਦਾ ਹੈ ਕੰਮੀਆਂ ਦੇ ਵਿਹੜੇ ਦੇ ਗੀਤ ਗਾਉਣ ਨੂੰ, ਕਿਉਂਕਿ ਤੁਸੀਂ ਤਾਂ ਬਹੁਤ ਹੇਠੋਂ ਉੱਠੇ ਹੋ?
ਬਿਲਕੁਲ ਜੀ, ਮੈਂ ਤਾਂ ਹਮੇਸ਼ਾ ਹੀ ਇਹ ਗੀਤ ਗਾਉਂਦਾ, ਮੇਰੀ ਤਾਂ ਸ਼ੁਰੂਆਤ ਹੀ ਇਸ ਗੀਤ ਤੋਂ ਹੋਈ ਸੀ ਜੀ। ਹਾਂਜੀ।
ਅੱਜ ਫਿਰ ਦੋ ਚਾਰ ਸਤਰਾਂ ਸਾਰਿਆਂ ਦੇ ਸਾਹਮਣੇ।
ਬਿਲਕੁਲ ਜੀ, ਜਿਹੜੇ ਸਾਡੇ ਮਹਾਨ ਸ਼ਾਇਰ ਮਰਹੂਮ ਸੰਤ ਰਾਮ ਉਦਾਸੀ ਜੀ, ਇਨਕਲਾਬੀ ਸ਼ਾਇਰ ਹੋਏ ਨੇ, ਬੜਾ ਵਧੀਆ। ਮੈਂ ਮਤਲਬ ਸਕੂਲ ਟਾਈਮ ਤੋਂ ਇਹ ਗੀਤ ਗਾਉਣਾ ਜੀ, ਮੈਂ ਉਹ ਵੀ ਸੁਣਾਉਂਗਾ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ।
ਗੀਤ ਆਪਾਂ ਗਾਇਆ, ਬਹੁਤ ਸੋਹਣੀ ਤੁਹਾਡੀ ਆਵਾਜ਼ ਹੈ, ਸਾਰੇ ਲੋਕ ਜਾਣਦੇ ਤੁਸੀਂ ਕਲਾਕਾਰ, ਕਮੇਡੀਅਨ ਤੇ ਐਕਟਰ ਕਮਾਲ ਦੇ ਹੋ। ਕੀ ਇਹੋ ਜਿਹੀ ਸਿਆਸਤਦਾਨ ਵੀ ਬਣੋਗੇ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਉਹ ਬੜਾ ਸੂਖਮ ਹੁੰਦਾ ਹੈ। ਉਹ ਜਦੋਂ ਅਸੀਂ ਕੋਈ ਵੀ ਕਰੈਕਟਰ ਕਰਦੇ ਹਾਂ ਤਾਂ ਉਸ ਕਰੈਕਟਰ 'ਚ ਢਲਣਾ ਪੈਂਦਾ, ਚਾਹੇ ਉਹ ਮਜ਼ਦੂਰ ਦਾ ਹੋਵੇ, ਚਾਹੇ ਕਿਸਾਨ ਦਾ ਹੋਵੇ ਜਾਂ ਕਿਸੇ ਦਾ ਵੀ ਹੋਵੇ, ਤਾਂ ਉਸ ਲੈਵਲ 'ਤੇ ਜਾ ਕੇ ਅਸੀਂ ਸੋਚਦੇ ਹਾਂ, ਉਹ ਮਤਲਬ ਉਹ ਜਾਮੇ ਉਹੀ ਪ ਪਹਿਨਾਉਂਦੇ ਹਾਂ, ਅਤੇ ਸਾਨੂੰ ਕਲਾਕਾਰਾਂ ਨੂੰ ਵੱਧ ਪਤਾ ਹੁੰਦਾ ਕਿ ਇਹਦੀ ਅਹਿਮੀਅਤ ਕੀ ਹੈ ਜਾਂ ਇਹਦੇ ਦੁੱਖ ਤਕਲੀਫ ਕੀ ਨੇ, ਸਾਨੂੰ ਭਲੀ ਭਾਂਤ ਜਾਣਦਾ ਹੁੰਦਾ, ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਗਰੀਬ, ਮਜ਼ਦੂਰ, ਕਿਸਾਨ ਦੇ ਆਸਾਂ ਉਮੀਦਾਂ ਦੇ ਖਰੇ। ਮੈਂ ਤਾਂ ਹਮੇਸ਼ਾ ਹੀ ਦਿੰਦਾ ਜੀ, ਮੇਰੇ ਲਈ ਕੋਈ ਵੀ ਬੰਦਾ ਕੋਈ ਪੈਸੇ 'ਚ ਛੋਟਾ ਵੱਡਾ ਨਹੀਂ, ਇਨਸਾਨੀਅਤ 'ਚ ਵੱਡਾ ਹੋਣਾ ਚਾਹੀਦਾ ਬੰਦਾ, ਵੀ ਉਹਦੇ 'ਚ ਇਨਸਾਨੀਅਤ ਕਿੰਨੀ ਕੁ ਹੈ ਨਾ। ਮੇਰੇ ਲਈ ਸਾਰੇ ਇਕੁਅਲ ਨੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ Karamjit Anmol ਸਾਹਿਬ ਪੂਰੇ ਜਾਹੋ ਜਲਾਲ ਦੇ ਨਾਲ ਮੈਦਾਨ 'ਚ ਆਣ ਡਟੇ ਨੇ। ਜਿਵੇਂ ਤੁਸੀਂ ਇਹਨਾਂ ਦੀ ਗਾਇਕੀ ਦਾ ਜ਼ੋਰ ਦੇਖਿਆ, comedy ਦਾ ਜ਼ੋਰ ਦੇਖਿਆ, ਫਿਲਮਾਂ ਦਾ ਦੇਖਿਆ, ਹੁਣ ਚਾਰ ਜੂਨ ਨੂੰ ਪਤਾ ਲੱਗੇਗਾ ਕਿ ਇਹਨਾਂ ਦੀ ਸਿਆਸਤ ਜਾਂ ਸਿਆਸਤ ਦੇ ਵਿੱਚ ਤੁਹਾਨੂੰ ਇਹਨਾਂ ਨੇ ਕਿੰਨਾ ਕੁ ਪ੍ਰਭਾਵਿਤ ਕੀਤਾ। ਬਹੁਤ ਮਿਹਰਬਾਨੀ ਕਰਮਜੀਤ ਜੀ।
Thank you ਭਾਜੀ, thank you so much ਜੀ।
ਧੰਨਵਾਦ ਜੀ।